ਸਾਡਾ ਘਰੇ ਜਾ ਕੇ ਵੀਰ ਸੌਂ ਗਿਆ ਲਾ ਕੇ ਪ੍ਰੋਗਰਾਮ। ਸਤਨਾਮ ਧੰਜਲ ਜੀ। ਭਾਜੀ ਤੁਹਾਨੂੰ ਦੱਸਣ ਨਹੀਂ, ਪੰਛੀ ਭਾਜੀ, ਉੱਚੇ ਵਾਲੇ ਭਾਜੀ, ਸਾਰੇ ਸਾਡੇ ਜਸ ਕੰਜਲੀ ਜੀ, ਬਹੁਤ ਸਾਰੀਆਂ ਮਹਾਨ ਹਸਤੀਆਂ ਬੈਠੀਆਂ। ਹਾਏ ਸੱਸ ਸਹੁਰਾ ਸੁੱਤੇ, ਨਾ ਛੁਡਾਉਣ ਵਾਲਾ ਕੋਈ। ਅੱਗੋਂ ਫਿਰ ਕੀ ਕਹਿੰਦੀ ਆ? ਹਾਏ ਥੱਕ ਹਾਰ ਕੇ ਚੱਕਿਆ ਵੇਲਣਾ, ਮੈਂ ਵੀ ਖੋਲ ਰਸੋਈ। ਸਾਡੀਆਂ ਭੈਣਾਂ ਦੇ ਚਿਹਰੇ ਦੀ ਸਮਾਈਲ ਦੱਸਦੀ ਵੀ ਖੁਸ਼ ਬਹੁਤ। ਇੱਕ ਵਾਰੀ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਹੋ ਜਾਵੇ। ਜੀਂਦੀਆਂ ਵਸਦੀਆਂ ਰਹੋ। ਚੰਗੀ ਚੰਗੀ ਚੱਕੀ ਦੀ ਆਟਾ ਮਿਲੇ ਤੁਹਾਨੂੰ। ਹਾਂਜੀ।
ਜਦੋਂ ਇੱਧਰ ਨੂੰ ਕਹਿੰਦੇ ਆ ਤਾਂ ਉਦੋਂ ਕਹਿੰਦੀ ਵੀ ਚੰਗਾ ਹੀ ਬੜਾ ਜਦੋਂ ਜਾਂਦੇ ਆ। ਤਾਂ ਡਰਦੀ ਗੱਲ ਨਹੀਂ।
ਨਹੀਂ ਭਰਾਵਾ, ਡਰਨਾ ਵੀ ਪੈਂਦਾ, ਫੇਰ ਹੀ ਘਰ ਵਸਦੇ ਆ। ਐਵੇਂ ਨੀ ਘਰ ਵਸਦੇ। ਜ਼ੋਰਦਾਰ ਤਾੜੀ ਲਾ ਦਿਓ ਭੈਣੋ, ਥੋੜੀ ਬਹੁਤੀ ਸਹਿਣੀ ਵੀ ਪੈਂਦੀ ਆ ਬਈ। ਇਹ ਤਾਂ ਮਨੋਰੰਜਨ ਆ। ਹਾਏ ਸੱਸ ਸਹੁਰੇ ਜੀ, ਹਰਭਜਨ ਠੇਕੇਦਾਰ ਜੀ ਤੇ ਕਰਮਜੀਤ ਮੰਗਾ ਜੀ, ਬਹੁਤ, ਹਰਭਜਨ ਠੇਕੇਦਾਰ ਜੀ ਤੇ ਕਰਮਜੀਤ ਮੰਗਾ ਜੀ ਬਹੁਤ ਸਾਰਾ ਖੂਬਸੂਰਤ ਇਨਾਮ ਸਾਡੀ ਪਾਰਟੀ ਨੂੰ ਦਿੰਦੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ, ਪ੍ਰਮਾਤਮਾ ਚੜ੍ਹਦੀ ਕਲਾ ਕਰੇ ਜੀ। ਜਿੱਦਾਂ ਵੀ ਤੁਸੀਂ ਮਾਣ ਦੇ ਰਹੇ ਜੀ ਸਾਰੇ ਕਲਾਕਾਰਾਂ ਨੂੰ, ਸਾਡੇ ਵੀਰਾਂ ਦੀ ਕਮਾਈ 'ਚ ਬਰਕਤਾਂ ਪਾਵੇ ਪ੍ਰਮਾਤਮਾ। ਇੰਨਾ ਮਾਣ ਸਤਿਕਾਰ ਦੇ ਰਹੇ ਜੀ। ਜੀਂਦੇ ਵਸਦੇ ਰਹੋ ਹਮੇਸ਼ਾ, ਪ੍ਰਮਾਤਮਾ ਤਰੱਕੀਆਂ ਬਖਸ਼ੇ ਤੁਹਾਨੂੰ, ਹੱਸਦੇ ਵਸਦੇ ਰਹੋ, ਜਿਉਂਦੇ ਰਹੋ ਤੇ ਤਰੱਕੀਆਂ ਮਾਣੋ। ਇਹੀ ਸਾਡੀ ਅਰਦਾਸ ਹੈ ਸਾਰੇ ਕਲਾਕਾਰਾਂ ਦੀ, ਸਾਰੇ ਕਲਾਕਾਰਾਂ ਵੱਲੋਂ ਜੀ। ਹਾਏ ਸੱਸ ਸਹੁਰਾ ਸੁੱਤੇ, ਨਾ ਛਡਾਉਣ ਵਾਲਾ ਕੋਈ। ਹਾਏ ਥੱਕ ਹਾਰ ਕੇ ਚੱਕਿਆ ਵੇਲਣਾ, ਮੈਂ ਵੀ ਖੋਲ ਰਸੋਈ। ਠੀਕ ਹੈ ਆਂਟੀ ਜੀ, ਅੰਕਲ ਜੀ ਗੌਰ ਕਰਨਾ ਬਾਬਾ ਜੀ। ਸਾਡੀਆਂ ਭੈਣਾਂ ਬਹੁਤ ਖੁਸ਼ ਹੋ ਗਈਆਂ, ਇਹਨਾਂ ਮੈਨੂੰ ਬਹੁਤ ਖੁਸ਼ੀ ਹੋ ਗਈ। ਹਾਏ ਥੱਕ ਹਾਰ ਕੇ ਚੱਕਿਆ ਵੇਲਣਾ, ਮੈਂ ਵੀ ਖੋਲ ਰਸੋਈ। ਨੀ ਰਾਤੀ ਦੇਗੜ ਦੇਗੜ ਹੋਈ, ਨੀ ਰਾਤੀ ਦੇਗੜ ਦੇਗੜ ਹੋਈ, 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 ਰਾਤੀ ਦੇਗੜ ਦੇਗੜ ਹੋਈ।
ਕੀ ਕਹਿੰਦਾ ਹੈ? ਗੌਰ ਕਰਨਾ ਆਂਟੀ ਜੀ। ਅੱਧੀ ਰਾਤੀ ਉੱਠ ਕੇ ਕਹਿੰਦਾ ਸੁਰਖੀ ਪਾਊਡਰ ਲਾ ਲੈ। ਅੱਧੀ ਰਾਤੀ ਉੱਠ ਕੇ ਕਹਿੰਦਾ ਸੁਰਖੀ ਪਾਊਡਰ ਲਾ ਲੈ। ਅੱਧੀ ਰਾਤੀ ਉੱਠ ਕੇ ਕਹਿੰਦਾ ਸੁਰਖੀ ਪਾਊਡਰ ਲਾ ਲੈ। ਅੱਧੀ ਰਾਤੀ ਉੱਠ ਕੇ ਕਹਿੰਦਾ ਸੁਰਖੀ ਪਾਊਡਰ ਲਾ ਲੈ। ਵਿਆਹ ਵਾਲੇ ਦਿਨ ਵਰਗੀ ਕਹਿੰਦਾ ਆਪਣੀ ਸ਼ਕਲ ਬਣਾ ਲੈ। ਵਿਆਹ ਵਾਲੇ ਵਰਗੀ, ਕਹਿੰਦਾ ਵੀ ਜਿੱਦਣ ਤੇਰਾ ਤੇ ਮੇਰਾ ਵਿਆਹ ਹੋਇਆ ਸੀ, ਓਦਾਂ ਦੀ ਸ਼ਕਲ ਬਣਾ ਲੈ। ਹੁਣ ਅੱਗੋਂ ਕੀ ਕਹਿੰਦੀ ਆ? ਹਾਏ ਸੁਰਖੀ ਲਾ ਲੈ, ਕਜਲਾ ਵੀ ਪਾ ਲੈ, ਥੋੜਾ ਜਲਵਾ ਦਿਖਾ ਲੈ। ਮਰ ਜਾਣਾ ਏਦਾਂ ਕਹਿੰਦਾ ਹੈ। ਤੇ ਉਹ ਅੱਕੀ ਹੋਈ ਕੀ ਕਹਿੰਦੀ? ਮੈਂ ਕਿਹਾ ਤੂੰ ਹੱਦ ਕਰ ਦਿੱਤੀ, ਮੈਂ ਸ਼ਰਮ ਦੀ ਲਾਤੀ ਲੋਈ। ਹਾਏ ਮੈਂ ਕਿਹਾ ਤੂੰ ਹੱਦ ਕਰ ਦਿੱਤੀ, ਸ਼ਰਮ ਦੀ ਲਾਤੀ ਲੋਈ। ਰਾਤੀ ਦੇਗੜ ਦੇਗੜ ਹੋਈ, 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 ਰਾਤੀ ਦੇਗੜ ਦੇਗੜ ਹੋਈ। ਹੈ ਗਾਲਾਂ ਕੱਢਦਾ ਮਾਵਾਂ ਭੈਣਾਂ ਇੱਕ ਕਰਦਾ ਮਰ ਜਾਣਾ। ਭੈਣੋ, ਏਦਾਂ ਹੋਇਆ ਕਿਸੇ ਨਾਲ? ਸਾਡਾ ਵੀਰ ਸਾਨੂੰ ਪੁੱਛਣ ਡਿਆ ਸੀ, ਮੈਨੂੰ ਪੁੱਛਣ ਡਿਆ ਸੀ। ਕਦੀ ਕਦੀ ਹੋ ਜਾਂਦੀ, ਜ਼ਿਆਦਾ ਨਹੀਂ। ਹਾਏ ਗਾਲਾਂ ਕੱਢਦਾ ਕੱਢਦਾ ਮਾਵਾਂ ਭੈਣਾਂ ਇੱਕ ਕਰਦਾ ਮਰ ਜਾਣਾ। ਭਾਂਡਾ ਟੀਂਡਾ ਵੇਚੇ ਸਾਰੇ, ਵੇਚਿਆ ਇੱਕ ਇੱਕ ਗਹਿਣਾ। ਜੇ ਸਮਝਾਵਾਂ ਮਾਰ ਮਾਰ ਕੇ, ਹਾਏ ਜੇ ਸਮਝਾਵਾਂ ਮਾਰ ਮਾਰ ਕੇ, ਇਹ ਕਰ ਦਿੰਦਾ ਅੱਧ ਮੋਈ। ਹਾਏ ਜੇ ਸਮਝਾਵਾਂ ਮਾਰ ਮਾਰ ਕੇ, ਆਂਟੀ ਜੀ ਤਾੜੀ ਨਹੀਂ ਰੁਕਣਾ ਚਾਹੀਦੀ, ਨਾਲ ਨਾਲ। ਹਾਏ ਕਰ ਦਿੰਦਾ ਅੱਧ ਮੋਈ। ਨੀ ਰਾਤੀ ਦੇਗੜ ਦੇਗੜ ਹੋਈ, ਨੀ ਰਾਤੀ ਦੇਗੜ ਦੇਗੜ ਹੋਈ, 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 ਰਾਤੀ ਦੇਗੜ।